ਕੈਪਟਨ ਅਮਰਿੰਦਰ ਸਿੰਘ ਜਿਨ੍ਹਾਂ ਕੋਲ ਮੌਜੂਦਾ ਦਸਤਾਵੇਜ਼ ਹਨ, ਉਸ ਦੇ ਅਨੁਸਾਰ ਇਹਨਾਂ ਦੇ ਪੂਰਵਜ ਅਫਗਾਨਿਸਤਾਨ ਤੋਂ ਮੰਨੇ ਜਾਂਦੇ ਨੇ, ਯਾਨੀ ਕਿ ਜੀਂਦ, ਨਾਭਾ ਤੇ ਪਟਿਆਲਾ ਰਿਆਸਤਾਂ ਜੈਸਲ ਦੇ ਵੰਸ਼ ਵਿੱਚੋਂ ਹਨ। ਪੰਜਾਬ ਵਿੱਚ ਆ ਕੇ ਇਹ ਵੰਸ਼ ਸਿੱਧੂ ਜੱਟ ਬਣ ਗਏ। ਰਾਮ ਸਿੰਘ ਦੇ ਅੱਗੋਂ 6 ਪੁੱਤਰ ਹੋਏ। ਇਹਨਾਂ ਵਿੱਚੋਂ ਆਲਾ ਸਿੰਘ ਸਭ ਤੋਂ ਬਹਾਦਰ ਤੇ ਯੋਗ ਸਾਬਿਤ ਹੋਇਆ, ਜਿਸ ਨੇ ਪਟਿਆਲਾ ਰਾਜ ਘਰਾਣੇ ਦੀ ਸਥਾਪਨਾ ਕੀਤੀ। ਫੂਲਕੀਆ ਰਿਆਸਤਾਂ ਪਟਿਆਲਾ, ਜੀਂਦ ਅਤੇ ਨਾਭਾ ਦੇ ਸਾਂਝੇ ਪੂਰਵਜ ਚੌਧਰੀ ਫੂਲ ਸਨ। ਤਾਂ ਉੱਥੇ ਹੀ ਗੁਰੂ ਹਰਰਾਏ ਜੀ ਨੇ ਫੂਲ ਨੂੰ ਰਾਜ ਦਾ ਵਰਦਾਨ ਦਿੱਤਾ ਸੀ ਤੇ ਕਿਹਾ ਸੀ, ਫੂਲ ਬੜਾ ਵਧੇਗਾ ਫੁੱਲੇਗਾ, ਸਿਰਫ ਵਧੇਗਾ ਫੁੱਲੇਗਾ ਹੀ ਨਹੀਂ, ਸਗੋਂ ਹਜ਼ਾਰਾਂ ਢਿੱਡਾਂ ਦੀ ਭੁੱਖ ਵੀ ਮਿਟਾਏਗਾ। ਗੁਰੂ ਜੀ ਦੀ ਇਹ ਭਵਿੱਖਬਾਣੀ ਹੂਬਹੂ ਸੱਚ ਸਾਬਿਤ ਹੋਈ। ਫੂਲ ਦੇ ਉੱਤਰਾਧਿਕਾਰੀਆਂ ਦੇ ਘੋੜੇ ਜਮਨਾ ਚੋਂ ਪਾਣੀ ਪੀਣਗੇ ਤੇ ਜਮਨਾ ਤੱਕ ਉਹਨਾਂ ਦਾ ਰਾਜ ਹੋਵੇਗਾ। ਫੂਲ ਨੇ ਵੱਡਾ ਹੋ ਕੇ ਫੂਲ ਨਗਰ ਵਸਾਇਆ, ਜਿਸ ਨੂੰ ਅੱਜ ਰਾਮਪੁਰਾ ਫੂਲ ਕਿਹਾ ਜਾਂਦਾ, ਤੇ ਉਹਨਾਂ ਨੇ ਕਈ ਲੜਾਈਆਂ ਵਿੱਚ ਗੁਰੂ ਸਾਹਿਬ ਦੀ ਸਹਾਇਤਾ ਕੀਤੀ ਸੀ। ਤਲੋਕਾ ਤੇ ਰਾਮਾ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਸ਼ਰਧਾਲੂ ਸਿੱਖ ਵੀ ਬਣ ਗਏ ਸਨ। ਬਾਅਦ ਵਿੱਚ ਉਹਨਾਂ ਨੇ Banda Singh Bahadur ਦੀ ਮੁਗਲਾਂ ਵਿਰੁੱਧ ਲੜਾਈਆਂ ਵਿੱਚ ਵੀ ਮਦਦ ਕਰਨ ਲਈ ਆਪਣੇ ਕਈ ਸੈਨਿਕ ਭੇਜੇ ਸਨ।